ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਜਮਾਤ 8ਵੀਂ ਦੇ ਮੈਥ ਵਿਸ਼ੇ ਦੇ ਅਧਿਆਇ 9 ਦੇ 6-6 ਅੰਕਾਂ ਵਾਲੇ ਪ੍ਰਸ਼ਨ, ਜਿਨ੍ਹਾਂ ਵਿੱਚੋਂ ਇੱਕ ਪ੍ਰਸ਼ਨ ਤੁਹਾਨੂੰ 11 ਮਾਰਚ 2024 ਨੂੰ ਹੋਣ ਵਾਲੇ ਮੈਥ ਦੇ ਪੇਪਰ ਵਿੱਚ ਜ਼ਰੂਰ ਮਿਲੇਗਾ। ਤਾਂ ਚਲੋ ਸ਼ੁਰੂ ਕਰਦੇ ਹਾਂ। ਆਪਣੇ ਕੋਲ ਪਹਿਲਾ ਪ੍ਰਸ਼ਨ ਹੈ, 4 ਸੈਂਟੀਮੀਟਰ ਭੁਜਾ ਵਾਲੇ ਤਿੰਨ ਘਣ ਨਾਲ ਜੋੜੇ ਗਏ ਹਨ, ਤਾਂ ਇਸ ਤਰ੍ਹਾਂ ਜੋੜਨ ਤੇ ਪ੍ਰਾਪਤ ਘਣਾਵ ਦਾ ਸਤਹੀ ਖੇਤਰਫਲ ਪ੍ਰਾਪਤ ਕਰੋ। ਹੁਣ ਵੇਖੋ, ਇਸ ਦੇ ਵਿੱਚ ਆਪਣੇ ਕੋਲ ਤਿੰਨ ਘਣ ਜੋੜੇ ਗਏ ਹਨ ਜਿਨ੍ਹਾਂ ਦੀ ਭੁਜਾਵਾਂ 4-4 ਸੈਂਟੀਮੀਟਰ ਹਨ। ਆਪਣੇ ਕੋਲ ਤਿੰਨ ਘਣ ਹਨ ਤੇ ਭੁਜਾ ਹੈਗੀ ਆਪਣੇ ਕੋਲ 4 ਸੈਂਟੀਮੀਟਰ ਤਿੰਨੇ ਘਣਾਂ ਦੀ। ਹੁਣ ਅਗਰ ਵੇਖੀਏ, ਅਗਰ ਤਿੰਨਾਂ ਨੂੰ ਜੋੜਿਆ ਤਾਂ ਆਪਣੇ ਕੋਲ ਇੱਕ ਕੀ ਬਣ ਗਿਆ? ਇਹ ਘਣਾਵ ਬਣ ਗਿਆ। ਤੇ ਘਣਾਵ ਦੀ ਆਪਾਂ ਲੰਬਾਈ, ਚੌੜਾਈ ਤੇ ਉਚਾਈ ਪਹਿਲਾਂ ਵੇਖਾਂਗੇ, ਉਸ ਤੋਂ ਬਾਅਦ ਉਸ ਦਾ ਸਤਹੀ ਖੇਤਰਫਲ ਪਤਾ ਕਰਾਂਗੇ। ਜਦੋਂ ਤਿੰਨੇ ਘਣਾਂ ਨੂੰ ਜੋੜਿਆ ਗਿਆ ਤਾਂ ਆਪਾਂ ਵੇਖਿਆ ਜਿਹੜੀ ਲੰਬਾਈ ਹੈ 4 + 4 + 4, ਲੰਬਾਈ ਆਪਣੇ ਕੋਲ ਕਿੰਨੀ ਆ ਗਈ ਹੈ? 12 ਸੈਂਟੀਮੀਟਰ। ਚੌੜਾਈ ਆਪਣੇ ਕੋਲ ਉਨੀ ਹੀ ਰਹੇਗੀ, ਕਿੰਨੀ ਹੈ? 4 ਸੈਂਟੀਮੀਟਰ, ਤੇ ਉਚਾਈ ਵੀ 4 ਸੈਂਟੀਮੀਟਰ ਹੈ। ਹੁਣ ਆਪਾਂ ਪਤਾ ਕਰਨਾ ਹੈ ਘਣਾਵ ਦਾ ਸਤਹੀ ਖੇਤਰਫਲ। ਉਸ ਦਾ ਫਾਰਮੂਲਾ ਹੁੰਦਾ ਹੈ 2 LB + BH + HL, ਯਾਨੀ ਲੰਬਾਈ ਗੁਣਾ ਚੌੜਾਈ ਪਲੱਸ ਚੌੜਾਈ ਗੁਣਾ ਉਚਾਈ ਪਲੱਸ ਉਚਾਈ ਗੁਣਾ ਲੰਬਾਈ। ਅੱਗੇ 2 ਲਗਾ ਦੇਣਾ ਹੈ, ਇਸ ਨੂੰ ਫਿਲ ਕਰ ਦੇਣਾ ਹੈ। 2, ਸਭ ਤੋਂ ਪਹਿਲਾਂ ਹੈ L ਗੁਣਾ B, ਯਾਨੀ 12 ਗੁਣਾ 4, ਫਿਰ ਪਲੱਸ 4 ਗੁਣਾ 4 ਪਲੱਸ 4 ਗੁਣਾ 12। ਆਪਾਂ ਵੈਲਿਊ ਭਰ ਦਿੱਤੀਆਂ ਹਨ। 2 ਉਸੇ ਤਰੀਕੇ ਆ ਗਿਆ, 12 ਦੀ ਗੁਣਾ 4 ਨਾਲ ਕੀਤੀ, ਆਪਣੇ ਕੋਲ ਕਿੰਨਾ ਆ ਜਾਏਗਾ? 48 ਆ ਜਾਏਗਾ। ਉਸ ਤੋਂ ਬਾਅਦ ਪਲੱਸ 4 ਦੀ ਗੁਣਾ 4 ਨਾਲ ਕੀਤੀ, 16 ਆ ਜਾਏਗਾ, ਪਲੱਸ 4 ਦੀ ਗੁਣਾ 12 ਨਾਲ ਕੀਤੀ, 48 ਆ ਜਾਏਗਾ। ਤਾਂ ਇਹਨਾਂ ਦਾ ਜੋੜ ਕਰ ਦੇਣਾ ਹੈ 2 ਗੁਣਾ, ਜਦੋਂ ਇਹਨਾਂ ਦਾ ਜੋੜ ਕੀਤਾ ਆਪਣੇ ਕੋਲ ਆ ਜਾਏਗਾ 112। ਜਦੋਂ 2 ਦੀ ਗੁਣਾ 112 ਨਾਲ ਕੀਤੀ ਤਾਂ ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ 224 ਸੈਂਟੀਮੀਟਰ ਸਕੁਏਅਰ। ਉਸ ਤੋਂ ਬਾਅਦ ਆਪਾਂ ਵੇਖਦੇ ਹਾਂ ਅਗਲਾ ਸਵਾਲ। ਅਗਲਾ ਸਵਾਲ ਹੈ ਆਪਣੇ ਕੋਲ, ਕਿਸੇ ਸੜਕ ਨੂੰ ਪੱਧਰਾ ਕਰਨ ਲਈ ਇੱਕ ਰੋਡ ਰੋਲਰ 750 ਚੱਕਰ ਲਗਾਉਂਦਾ ਹੈ, ਸੜਕ ਦਾ ਖੇਤਰਫਲ ਪਤਾ ਕਰੋ ਜੇਕਰ ਰੋਡ ਰੋਲਰ ਦਾ ਅਰਧ ਵਿਆਸ 84 ਸੈਂਟੀਮੀਟਰ ਹੈ ਅਤੇ ਲੰਬਾਈ 1 ਮੀਟਰ ਹੈ। ਹੁਣ ਪਹਿਲਾਂ ਆਪਾਂ ਨੂੰ ਦਿੱਤਾ ਹੈ ਰੋਡ ਰੋਲਰ ਦਾ ਵਿਆਸ, ਇੱਥੇ ਆਪਣੇ ਕੋਲ ਰਕਮ ਵਿੱਚ ਅਰਧ ਵਿਆਸ ਹੈ ਮਗਰ ਇੱਥੇ ਵਿਆਸ 84 ਹੈ। ਤਾਂ ਪੇਪਰ ਵਿੱਚ ਜਿਸ ਤਰੀਕੇ ਨਾਲ ਆਏਗਾ ਉਸ ਤਰੀਕੇ ਨਾਲ ਕਰਨਾ ਹੈ। ਆਪਾਂ ਮੰਨ ਕੇ ਚੱਲਦੇ ਹਾਂ ਵਿਆਸ 84 ਹੈ ਤਾਂ ਅਰਧ ਵਿਆਸ ਕਿੰਨਾ ਹੋ ਜਾਏਗਾ? 84/2, ਯਾਨੀ ਉਸਦਾ ਅੱਧ ਹੋ ਜਾਏਗਾ। 84 ਨੂੰ ਅਗਰ 2 ਤੇ ਡਿਵਾਈਡ ਕਰੀਏ ਕਿੰਨਾ ਆ ਜਾਏਗਾ ਆਪਣੇ ਕੋਲ? 42 ਸੈਂਟੀਮੀਟਰ। ਅਰਧ ਵਿਆਸ ਯਾਨੀ ਆਰ, ਇੰਗਲਿਸ਼ ਵਿੱਚ ਰੇਡੀਅਸ ਕਹਿੰਦੇ ਹੈ। ਉਸ ਤੋਂ ਬਾਅਦ ਰੋਡ ਰੋਲਰ ਦੀ ਲੰਬਾਈ, ਲੰਬਾਈ ਕਿੰਨੀ ਹੈ ਆਪਣੇ ਕੋਲ? 1 ਮੀਟਰ ਹੈ। ਇਸ ਨੂੰ ਆਪਾਂ ਚੇਂਜ ਕਰਾਂਗੇ ਕਿਸ ਦੇ ਵਿੱਚ? ਸੈਂਟੀਮੀਟਰ ਦੇ ਵਿੱਚ, ਕਿਉਂਕਿ ਅਰਧ ਵਿਆਸ ਆਪਣੇ ਕੋਲ ਸੈਂਟੀਮੀਟਰ 'ਚ ਹੈ ਤਾਂ ਲੰਬਾਈ ਨੂੰ ਵੀ ਸੈਂਟੀਮੀਟਰ ਦੇ ਵਿੱਚ ਕਨਵਰਟ ਕਰਾਂਗੇ। 1 ਮੀਟਰ ਦੇ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? 100 ਸੈਂਟੀਮੀਟਰ, ਯਾਨੀ ਐਚ ਆਪਣੇ ਕੋਲ 100 ਸੈਂਟੀਮੀਟਰ ਆ ਗਈ ਹੈ ਤੇ ਆਰ ਕਿੰਨੀ ਆ ਗਈ ਹੈ? 42 ਸੈਂਟੀਮੀਟਰ ਹੈ। ਹੁਣ 750 ਚੱਕਰ ਵਿੱਚ ਰੋਡ ਰੋਲਰ ਦੁਆਰਾ ਪੱਧਰਾ ਕੀਤੀ ਗਈ ਸੜਕ ਦਾ ਖੇਤਰਫਲ ਅਗਰ ਪਤਾ ਕਰਨਾ ਹੈ ਤਾਂ ਆਪਾਂ 750 ਦੀ ਗੁਣਾ ਕਿਸ ਨਾਲ ਕਰਾਂਗੇ? ਰੋਲਰ ਦੀ ਵਕਰ ਸਤ੍ਹਾ ਦਾ ਖੇਤਰਫਲ। ਤੇ ਰੋਲਰ ਦੀ ਸ਼ੇਪ ਕਿਸ ਤਰ੍ਹਾਂ ਦੀ ਹੁੰਦੀ ਹੈ? ਵੇਲਣਾਕਾਰ ਹੁੰਦੀ ਹੈ ਜਾਂ ਫਿਰ ਸਿਲੰਡਰਾਕਾਰ ਹੁੰਦੀ ਹੈ। ਇਸ ਤਰ੍ਹਾਂ ਦਾ ਇੱਕ ਰੋਡ ਰੋਲਰ ਹੁੰਦਾ ਹੈ।
ਬੇਲਣਾਕਾਰ ਜਾਂ ਫਿਰ ਸਿਲੰਡਰਾਕਾਰ। ਉਸ ਦੀ ਵਕਰ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਆਪਾਂ ਨੂੰ ਯਾਦ ਕਰਨਾ ਪਏਗਾ। ਕੀ ਹੁੰਦਾ ਹੈ? 2 ਪਾਈ ਆਰ ਐਚ। ਆਪਾਂ ਵੈਲਿਊ ਭਰ ਦੇਣੀ ਹੈ। 750 ਉਵੇਂ ਹੀ ਆ ਜਾਏਗਾ, ਗੁਣਾ 2, ਪਾਈ ਦਾ ਮੁੱਲ 22/7, ਗੁਣਾ ਆਰ ਦਾ ਮੁੱਲ 42 ਤੇ ਗੁਣਾ 100, ਤੇ ਇਸ ਦੀ ਕਟਿੰਗ ਕਰ ਦੇਣੀ ਹੈ। 750 ਗੁਣਾ 2 ਗੁਣਾ 22/7 ਗੁਣਾ 42 ਤੇ ਗੁਣਾ 100। ਹੁਣ ਅਗਰ ਵੇਖੀਏ, 7 ਦੇ ਪਹਾੜੇ ਤੇ ਆਪਣੇ ਕੋਲ 42 ਕੱਟਿਆ ਜਾਏਗਾ ਕਿੰਨੇ ਤੇ? 6 ਤੇ ਕੱਟਿਆ ਜਾਏਗਾ। ਉਸ ਤੋਂ ਬਾਅਦ ਗੁਣਾ ਕਰ ਦੇਣੀ ਹੈ 750 ਦੀ 2 ਨਾਲ, ਜਿੰਨਾ ਆਨਸਰ ਆ ਗਿਆ ਫਿਰ 22 ਨਾਲ, ਜਿੰਨਾ ਆਨਸਰ ਆ ਗਿਆ 6 ਨਾਲ ਤੇ ਜਿੰਨਾ ਆਨਸਰ ਆ ਗਿਆ ਉਸ ਦੀ ਫਿਰ 100 ਨਾਲ। ਜਦੋਂ ਆਪਾਂ ਗੁਣਾ ਕਰਾਂਗੇ ਤਾਂ ਆਪਣੇ ਕੋਲ ਆਨਸਰ ਆ ਜਾਏਗਾ 198 ਤੇ ਨਾਲ ਉਸਦੇ 5 ਜ਼ੀਰੋ ਆ ਜਾਣਗੀਆਂ, ਸੈਂਟੀਮੀਟਰ ਸਕੁਅਰ। ਇਹ ਤੁਹਾਡਾ ਆਨਸਰ ਹੈ। ਅਗਰ ਇਸ ਨੂੰ ਮੀਟਰ ਦੇ ਵਿੱਚ ਕਨਵਰਟ ਕਰਨਾ ਹੈ ਤਾਂ ਆਪਾਂ ਨੂੰ ਡਿਵਾਈਡ ਕਰਨਾ ਪਏਗਾ 100 ਗੁਣਾ 100 ਨਾਲ, ਕਿਉਂਕਿ ਮੀਟਰ ਸਕੁਅਰ ਹੈ, ਇਸ ਕਰਕੇ ਦੋ ਵਾਰ 100 ਨਾਲ ਡਿਵਾਈਡ ਕਰਨਾ ਪਏਗਾ ਤੇ ਫਾਈਨਲ ਆਨਸਰ ਆ ਜਾਏਗਾ 1980 ਮੀਟਰ ਸਕੁਅਰ। ਮਗਰ ਤੁਸੀਂ ਇੱਥੋਂ ਤੱਕ ਵੀ ਆਨਸਰ ਛੱਡ ਸਕਦੇ ਹੋ ਤਾਂ 6 ਨੰਬਰ ਪੂਰੇ ਮਿਲਣਗੇ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅਗਲਾ ਪ੍ਰਸ਼ਨ। ਅਗਲਾ ਪ੍ਰਸ਼ਨ ਆਪਣੇ ਕੋਲ ਡਾਇਗਰਾਮ ਵਿੱਚ ਆਪਣੇ ਕੋਲ ਦੋ ਘਣਾਵਕਾਰ ਬਕਸੇ ਵਿਖਾਏ ਗਏ ਹਨ। ਕਿਸ ਬਕਸੇ ਨੂੰ ਬਣਾਉਣ ਲਈ ਘੱਟ ਸਮਾਨ ਦੀ ਜ਼ਰੂਰਤ ਪਵੇਗੀ? ਹੁਣ ਆਪਣੇ ਕੋਲ ਦੋ ਬਕਸੇ ਹਨ, ਦੋਨਾਂ ਦੀ ਸ਼ੇਪ ਆਪਾਂ ਨੂੰ ਪਤਾ ਹੈ। ਇਹ ਆਪਣੇ ਕੋਲ ਘਣਾਵ ਹੈ ਤੇ ਇਹ ਵਾਲਾ ਆਪਣੇ ਕੋਲ ਘਨ ਹੈ, ਕਿਉਂਕਿ ਘਣਾਵ ਦੀ ਹਰ ਭੁਜਾ ਅਲੱਗ ਹੁੰਦੀ ਹੈ, ਲੰਬਾਈ, ਚੌੜਾਈ ਤੇ ਉਚਾਈ, ਤੇ ਘਨ ਦੀ ਸਾਰੀ ਭੁਜਾਵਾਂ ਬਰਾਬਰ ਹੁੰਦੀਆਂ ਹਨ। ਹੁਣ ਆਪਾਂ ਵੇਖਣਾ ਹੈ ਘੱਟ ਸਮਾਨ ਦੀ ਜ਼ਰੂਰਤ ਪਵੇਗੀ ਅਗਰ ਇਸ ਨੂੰ ਬਣਾਉਣਾ ਹੈ, ਤਾਂ ਇਸ ਦੇ ਲਈ ਆਪਾਂ ਇਹਨਾਂ ਦਾ ਸਤ੍ਹਾ ਦਾ ਖੇਤਰਫਲ ਪਤਾ ਕਰਾਂਗੇ। ਹੁਣ ਆਪਣੇ ਕੋਲ ਡਾਇਗਰਾਮ ਵਿੱਚ ਦਿੱਤਾ ਹੋਇਆ ਹੈ, ਪਹਿਲਾਂ ਆਪਣੇ ਕੋਲ ਘਣਾਵ ਦੀ ਲੰਬਾਈ ਕਿੰਨੀ ਹੈ? 60 ਹੈ, ਚੌੜਾਈ 40 ਹੈ ਤੇ ਉਚਾਈ 20 ਹੈ, ਯਾਨੀ L 60 ਆ ਜਾਏਗੀ, ਚੌੜਾਈ ਯਾਨੀ B 40 ਆ ਜਾਏਗੀ, ਉਚਾਈ ਯਾਨੀ H ਆਪਣੇ ਕੋਲ 20 ਆ ਜਾਏਗੀ। ਹੁਣ ਇਸ ਦੀ ਸਤ੍ਹਾ ਦਾ ਖੇਤਰਫਲ ਅਗਰ ਪਤਾ ਕਰਨਾ ਹੈ ਤਾਂ ਫਾਰਮੂਲਾ ਹੈ 2 L ਗੁਣਾ B plus B ਗੁਣਾ H plus H ਗੁਣਾ L। ਹੁਣ L ਆਪਣੇ ਕੋਲ ਕਿੰਨੀ ਹੈ? 60 ਗੁਣਾ B ਕਿੰਨੀ ਹੈ? 40, ਯਾਨੀ ਚੌੜਾਈ, ਪਲੱਸ B ਗੁਣਾ H, ਚੌੜਾਈ ਤੇ ਉਚਾਈ, ਚੌੜਾਈ 40 ਹੈ ਤੇ ਉਚਾਈ 20 ਹੈ, ਫਿਰ ਪਲੱਸ ਆ ਗਿਆ, ਫਿਰ H ਗੁਣਾ L, H ਯਾਨੀ ਉਚਾਈ 20 ਹੈ, L ਯਾਨੀ ਲੰਬਾਈ ਕਿੰਨੀ ਹੈ? 60 ਹੈ, ਤੇ ਇਸ ਨੂੰ ਸੋਲਵ ਕਰ ਲੈਣਾ ਹੈ। 2 ਆ ਜਾਏਗਾ। ਸਭ ਤੋਂ ਪਹਿਲਾਂ 60 ਦੀ ਗੁਣਾ 40 ਨਾਲ ਹੋ ਜਾਏਗੀ, ਗੁਣਾ ਕਰਕੇ ਆ ਜਾਏਗਾ ਇਹ 2400, ਪਲੱਸ ਫਿਰ 40 ਦੀ ਗੁਣਾ 20 ਨਾਲ ਹੋ ਜਾਏਗੀ, ਇਹ ਆ ਜਾਏਗਾ ਆਪਣੇ ਕੋਲ 800, ਪਲੱਸ ਫਿਰ 20 ਦੀ ਗੁਣਾ 60 ਨਾਲ ਕਰਨੀ ਹੈ, ਕਿੰਨਾ ਆ ਜਾਏਗਾ ਆਪਣੇ ਕੋਲ? 1200। ਫਿਰ 2 ਗੁਣਾ ਇਹਨਾਂ ਤਿੰਨਾਂ ਦਾ ਜੋੜ ਕਰ ਦੇਣਾ ਹੈ, 2400 ਤੇ 800 3200, 3200 ਤੇ 1200 ਆਪਣੇ ਕੋਲ ਆ ਜਾਏਗਾ 4400। ਫਿਰ 2 ਦੀ ਗੁਣਾ 4400 ਨਾਲ ਕਰਾਂਗੇ, ਆਪਣੇ ਕੋਲ ਕਿੰਨਾ ਆ ਜਾਏਗਾ? 8800 ਸੈਂਟੀਮੀਟਰ ਸਕੁਅਰ। ਇਹ ਆਪਣੇ ਕੋਲ ਸਤ੍ਹਾ ਦਾ ਖੇਤਰਫਲ ਆ ਗਿਆ। ਕਿਸ ਦਾ? ਘਣਾਵ ਦਾ, ਯਾਨੀ ਬਕਸੇ A ਦਾ। ਉਸ ਤੋਂ ਬਾਅਦ ਆਪਾਂ ਪਤਾ ਕਰਨਾ ਹੈ ਘਨ ਦਾ ਸਤ੍ਹਾ ਦਾ ਖੇਤਰਫਲ। ਉਸ ਦਾ ਫਾਰਮੂਲਾ ਹੁੰਦਾ ਹੈ ਆਪਣੇ ਕੋਲ 6L square. L ਯਾਨੀ ਸਾਰੀ ਲੈਂਥ ਬਰਾਬਰ ਹੈ 50, 50 ਤੇ 50। 6 L ਆਪਣੇ ਕੋਲ 50 ਦਾ ਸਕੁਅਰ ਗੁਣਾ 50 ਗੁਣਾ 50, ਕਿਉਂਕਿ ਸਕੁਅਰ ਹੈ ਇਸ ਕਰਕੇ ਆਪਾਂ ਦੋ ਵਾਰ ਗੁਣਾ ਕਰਨੀ ਹੈ। 6 ਦੀ ਗੁਣਾ 50 ਨਾਲ ਕੀਤੀ, ਆਪਣੇ ਕੋਲ ਆ ਜਾਏਗਾ 300, ਫਿਰ 300 ਦੀ ਗੁਣਾ ਆਪਾਂ ਕਰਨੀ ਹੈ 50 ਨਾਲ, ਤਾਂ ਆਪਣੇ ਕੋਲ ਆ ਜਾਏਗਾ 15,000 ਸੈਂਟੀਮੀਟਰ ਸਕੁਏਅਰ। ਯਾਨੀ ਘਣਾਵ ਦਾ ਸਤ੍ਹਾ ਦਾ ਖੇਤਰਫਲ ਕਿੰਨਾ ਆਇਆ ਸੀਗਾ ਬਕਸੇ A ਦਾ? 8800, ਤੇ ਬਕਸਾ B ਯਾਨੀ ਘਣ ਦਾ ਸਤ੍ਹਾ ਦਾ ਖੇਤਰਫਲ ਕਿੰਨਾ ਆਇਆ ਹੈ? 15,000। ਤੇ ਇਸ ਲਈ ਆਪਾਂ ਨੂੰ ਬਕਸਾ A ਬਣਾਉਣ ਲਈ ਘੱਟ ਸਮੱਗਰੀ ਦੀ ਜ਼ਰੂਰਤ ਪਵੇਗੀ, ਕਿਉਂਕਿ ਇਸ ਦਾ ਖੇਤਰਫਲ ਆਪਣੇ ਕੋਲ ਘੱਟ ਆਇਆ ਹੈ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਅਗਲਾ ਪ੍ਰਸ਼ਨ। ਅਗਲੇ ਪ੍ਰਸ਼ਨ ਵਿੱਚ ਹੈ, ਇਸ ਡਾਇਗਰਾਮ ਵਿੱਚ ਵਿਖਾਏ ਗਏ ਸਿਲੰਡਰ ਦਾ ਕੁੱਲ ਅਤੇ ਵਕਰ ਸਤ੍ਹਾ ਦਾ ਖੇਤਰਫਲ ਪਤਾ ਕਰੋ। ਸਿਲੰਡਰ ਯਾਨੀ ਬੇਲਣ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਨੂੰ ਦੋ ਫਾਰਮੂਲੇ ਚਾਹੀਦੇ ਹਨ, ਇੱਕ ਕੁੱਲ ਸਤ੍ਹਾ ਦਾ ਤੇ ਇੱਕ ਵਕਰ ਸਤ੍ਹਾ ਦਾ। ਅਰਧ ਵਿਆਸ ਆਪਾਂ ਨੂੰ ਦਿੱਤਾ ਹੋਇਆ ਇਹਦੇ ਵਿੱਚ ਕਿੰਨਾ ਹੈ? ਅਰਧ ਵਿਆਸ ਆਪਣੇ ਕੋਲ 2 ਮੀਟਰ ਹੈ ਤੇ ਆਪਣੇ ਕੋਲ h ਕਿੰਨੀ ਹੈ, ਲੰਬਾਈ ਕਿੰਨੀ ਹੈ? 5 ਮੀਟਰ ਹੈ। ਸਭ ਤੋਂ ਪਹਿਲਾਂ ਲਿਖ ਲੈਣਾ ਹੈ, ਅਰਧ ਵਿਆਸ ਆਪਣੇ ਕੋਲ ਹੈ 2 ਮੀਟਰ ਹੈ ਤੇ ਉਚਾਈ ਕਿੰਨੀ ਹੈ ਆਪਣੇ ਕੋਲ? 5 ਮੀਟਰ ਹੈ। ਹੁਣ ਇਸ ਦਾ ਪਤਾ ਕਰਨਾ ਹੈ ਕੁੱਲ ਸਤ੍ਹਾ ਦਾ ਖੇਤਰਫਲ, ਤੇ ਕੁੱਲ ਸਤ੍ਹਾ ਦਾ ਖੇਤਰਫਲ ਹੁੰਦਾ ਹੈ 2 ਪਾਈ r bracket ਦੇ ਵਿੱਚ h plus r। ਆਪਾਂ ਵੈਲਿਊ ਭਰ ਦੇਣੀ ਹੈ, 2 ਨੂੰ ਉਵੇਂ ਲਿਖ ਲੈਣਾ ਹੈ, ਪਾਈ ਵੀ ਆ ਜਾਏਗਾ, r ਯਾਨੀ ਅਰਧ ਵਿਆਸ, ਅਰਧ ਵਿਆਸ ਕਿੰਨਾ ਹੈ ਆਪਣੇ ਕੋਲ? 2, ਫਿਰ ਬ੍ਰੈਕਟ ਦੇ ਵਿੱਚ h plus r, h ਯਾਨੀ ਉਚਾਈ, ਉਚਾਈ ਹੈ ਆਪਣੇ ਕੋਲ 5 ਪਲੱਸ r ਕਿੰਨੀ ਹੈ ਆਪਣੇ ਕੋਲ? 2, 2 ਪਾਈ ਗੁਣਾ 2 ਬ੍ਰੈਕਟ ਦੇ ਵਿੱਚ 5 ਪਲੱਸ 2, 2 ਪਾਈ ਨੂੰ ਉਵੇਂ ਹੀ ਲਿਖ ਲਿਆ ਹੈ, ਆ 2 ਵੀ ਉਸੇ ਤਰੀਕੇ ਨਾਲ ਆ ਜਾਏਗਾ, ਗੁਣਾ 5 ਪਲੱਸ 2 ਕਿੰਨੇ ਹੋ ਜਾਣਗੇ ਆਪਣੇ ਕੋਲ? 7 ਹੋ ਜਾਣਗੇ। ਉਸ ਤੋਂ ਬਾਅਦ 2 ਉਸੇ ਤਰੀਕੇ ਨਾਲ ਆ ਗਿਆ। ਪਾਈ ਦਾ ਮੁੱਲ ਕਿੰਨਾ ਹੁੰਦਾ ਹੈ? 22/7, ਜਿੱਥੇ ਪਾਈ ਹੈ ਉੱਥੇ 22/7 ਲਿਖ ਦੇਣਾ ਹੈ, ਗੁਣਾ 2 ਤੇ ਗੁਣਾ 7, ਇਸ ਨੂੰ ਸੋਲਵ ਕਰ ਲੈਣਾ ਹੈ। 7 ਨਾਲ ਆਪਣੇ ਕੋਲ 7 ਕੱਟਿਆ ਜਾਏਗਾ, ਕੀ ਬਚ ਗਿਆ ਆਪਣੇ ਕੋਲ? 2 ਗੁਣਾ 22 ਗੁਣਾ 2, ਇਹਨਾਂ ਦੀ ਗੁਣਾ ਕਰ ਦੇਣੀ ਹੈ। 2 ਦੀ ਗੁਣਾ 22 ਨਾਲ 44, 44 ਦੀ ਗੁਣਾ 2 ਨਾਲ ਕਿੰਨਾ ਆ ਜਾਏਗਾ ਆਪਣੇ ਕੋਲ? 88 ਮੀਟਰ ਸਕੁਏਅਰ। ਇਹ ਆਪਣੇ ਕੋਲ ਕੀ ਆਇਆ ਹੈ? ਸਿਲੰਡਰ ਦੀ ਕੁੱਲ ਸਤ੍ਹਾ ਦਾ ਖੇਤਰਫਲ। ਮਗਰ ਆਪਾਂ ਇੱਕ ਹੋਰ ਪਤਾ ਕਰਨਾ ਸੀ ਵਕਰ ਸਤ੍ਹਾ ਦਾ ਖੇਤਰਫਲ, ਤੇ ਸਿਲੰਡਰ ਦੀ ਵਕਰ ਸਤ੍ਹਾ ਦਾ ਖੇਤਰਫਲ ਕੀ ਹੁੰਦਾ ਹੈ? 2 ਪਾਈ ਆਰ ਐਚ। 2 ਪਾਈ ਉਸੇ ਤਰੀਕੇ ਨਾਲ ਆ ਜਾਏਗਾ, ਆਰ ਯਾਨੀ ਅਰਧ ਵਿਆਸ, ਅਰਧ ਵਿਆਸ ਕਿੰਨਾ ਹੈ ਆਪਣੇ ਕੋਲ? 2 ਗੁਣਾ ਐਚ, ਐਚ ਯਾਨੀ ਉਚਾਈ, ਉਚਾਈ ਕਿੰਨੀ ਹੈ? 5, 2 ਗੁਣ 2 ਪਾਈ ਗੁਣਾ 2 ਗੁਣਾ 5, ਇਹਨਾਂ ਦੀ ਗੁਣਾ ਕਰ ਦੇਣੀ ਹੈ। 2 ਦੂਣੀ 4, 4 5 20, 20 ਦੇ ਨਾਲ ਕੀ ਆ ਜਾਏਗਾ? ਪਾਈ ਆ ਜਾਏਗਾ। ਤੇ ਪਾਈ ਦਾ ਮੁੱਲ ਕਿੰਨਾ ਹੈ ਆਪਣੇ ਕੋਲ? 22/7 ਹੈ। ਫਿਰ 20 ਦੀ ਗੁਣਾ 22 ਨਾਲ ਕੀਤੀ, ਕਿੰਨਾ ਆ ਗਿਆ? 440 ਤੇ ਬਟੇ 'ਚ 7। ਉਸ ਤੋਂ ਬਾਅਦ ਆਪਣੇ ਕੋਲ ਅਗਲਾ ਪ੍ਰਸ਼ਨ ਹੈ, ਇਸ ਡਾਇਗਰਾਮ ਵਿੱਚ A ਅਤੇ B ਵਿੱਚ ਵਕਰ ਸਤ੍ਹਾ ਜਾਂ ਪਾਸਵੀਂ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ। ਸੌਖੇ ਸਵਾਲ ਹਨ ਇਹ ਵੀ। ਆਪਣੇ ਕੋਲ ਦੋ ਡਾਇਗਰਾਮਾਂ ਹਨ। ਪਹਿਲੀ ਡਾਇਗਰਾਮ ਕਿਸ ਦੀ ਆਪਣੇ ਕੋਲ? ਬੇਲਣ ਦੀ ਹੈ ਜਾਂ ਫਿਰ ਸਿਲੰਡਰ ਦੀ ਹੈ, ਤੇ ਦੂਸਰੀ ਡਾਇਗਰਾਮ ਆਪਾਂ ਹੁਣੇ ਕੀਤੀ ਹੈ, ਇਹ ਘਣ ਦੀ ਹੈ। ਤਾਂ ਇਹਨਾਂ ਦੀ ਵਕਰ ਸਤ੍ਹਾ ਦਾ ਖੇਤਰਫਲ ਦੇ ਫਾਰਮੂਲੇ ਆਪਾਂ ਨੂੰ ਯਾਦ ਕਰਨੇ ਪੈਣੇ ਹਨ। ਹੁਣ ਪਹਿਲੀ ਡਾਇਗਰਾਮ ਦੇ ਵਿੱਚ ਇੱਕ ਸਿਲੰਡਰ ਹੈ ਤੇ ਇਸ ਦੀ ਵਕਰ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਅਰਧ ਵਿਆਸ ਤੇ ਉਚਾਈ ਚਾਹੀਦੀ ਹੈ, ਅਰਧ ਵਿਆਸ ਯਾਨੀ ਆਰ। ਹੁਣ ਪਹਿਲੀ ਡਾਇਗਰਾਮ ਦੇ ਵਿੱਚ ਵੇਖੀਏ ਤਾਂ ਆਰ ਯਾਨੀ ਅਰਧ ਵਿਆਸ ਕਿੰਨਾ ਹੈ ਆਪਣੇ ਕੋਲ? 3.5, ਤੇ ਉਚਾਈ ਕਿੰਨੀ ਹੈ ਆਪਣੇ ਕੋਲ ਇਸ ਵਿੱਚ?
7, ਯਾਨੀ r 3.5 ਆ ਜਾਏਗਾ, h ਯਾਨੀ ਉਚਾਈ ਕਿੰਨੀ ਆ ਜਾਏਗੀ? 7 ਸੈਂਟੀਮੀਟਰ ਆ ਜਾਏਗੀ। ਹੁਣ ਇਸ ਦੀ ਵਕਰ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਹੈ। ਫਾਰਮੂਲਾ ਹੈ 2 ਪਾਈ r h, 2 ਗੁਣਾ ਪਾਈ ਦਾ ਮੁੱਲ 22/7, r ਯਾਨੀ ਅਰਧ ਵਿਆਸ ਕਿੰਨਾ ਹੈ? 3.5 ਹੈ। ਅਗਰ ਆਪਾਂ ਪੁਆਇੰਟ ਨੂੰ ਖਤਮ ਕਰੀਏ ਤਾਂ ਕੀ ਲਿਖਾਂਗੇ? 35/10, ਕਿਉਂਕਿ ਪੁਆਇੰਟ ਤੋਂ ਬਾਅਦ ਇੱਕ ਅੱਖਰ ਹੈ ਤਾਂ ਬਟੇ 'ਚ 10 ਆ ਜਾਏਗਾ, ਤੇ ਗੁਣਾ h, h ਕਿੰਨੀ ਆਪਣੇ ਕੋਲ? 7 ਹੈ। ਇਸ ਨੂੰ ਸੋਲਵ ਕਰ ਲੈਣਾ ਹੈ। 7 ਨਾਲ 7 ਕੱਟਿਆ ਜਾਏਗਾ। ਉਸ ਤੋਂ ਬਾਅਦ 35 ਅਤੇ 10 ਦੋਨੋਂ 5 ਦੇ ਪਹਾੜੇ 'ਤੇ ਕੱਟਾਂਗੇ। 5 ਦੂਣੀ 10, 5 7 35। ਆ 2 ਨਾਲ 2 ਕੱਟਿਆ ਜਾਏਗਾ, ਆਪਣੇ ਕੋਲ ਬਚ ਗਿਆ 22 ਅਤੇ 7। ਤੇ ਜਦੋਂ 22 ਦੀ ਗੁਣਾ ਆਪਾਂ 7 ਨਾਲ ਕਰਾਂਗੇ ਤਾਂ ਆਪਣੇ ਕੋਲ ਆਨਸਰ ਆ ਜਾਏਗਾ 154 ਸੈਂਟੀਮੀਟਰ ਸਕੁਏਅਰ। ਇਹ ਆਪਣੇ ਕੋਲ ਆ ਗਿਆ ਸਿਲੰਡਰ ਦੀ ਵਕਰ ਸਤ੍ਹਾ ਦਾ ਖੇਤਰਫਲ। ਦੂਸਰਾ ਆਪਾਂ ਪਤਾ ਕਰਨਾ ਹੈ ਘਣ ਦੀ ਵਕਰ ਸਤ੍ਹਾ ਦਾ ਖੇਤਰਫਲ। ਤੇ ਘਣ ਦੀ ਵਕਰ ਸਤ੍ਹਾ ਦਾ ਖੇਤਰਫਲ ਕੀ ਹੁੰਦਾ ਹੈ ਆਪਣੇ ਕੋਲ? 4L square. ਵਕਰ ਸਤ੍ਹਾ ਚਾਹੇ ਪਾਸਵੀਂ ਸਤ੍ਹਾ ਇੱਕੋ ਗੱਲ ਹੀ ਹੈ। ਤੇ ਘਣ ਦੀ ਵਕਰ ਸਤ੍ਹਾ ਦਾ ਖੇਤਰਫਲ ਹੈ 4L square, 4 ਗੁਣਾ L, L ਯਾਨੀ ਇੱਕ ਭੁਜਾ ਕਿੰਨੀ? 7, ਗੁਣਾ ਦੂਸਰੀ ਭੁਜਾ ਵੀ 7 ਹੈ, ਤੇ ਇਹਨਾਂ ਦੀ ਗੁਣਾ ਕਰ ਦੇਣੀ ਹੈ। 4 ਦੀ ਗੁਣਾ 7 ਨਾਲ ਕੀਤੀ 28, ਤੇ 28 ਦੀ ਗੁਣਾ 7 ਨਾਲ ਕਰਨੀ ਹੈ, ਕਿੰਨਾ ਆ ਜਾਏਗਾ ਆਪਣੇ ਕੋਲ? 196 ਸੈਂਟੀਮੀਟਰ ਸਕੁਏਅਰ। ਆਪਾਂ ਸਿਰਫ ਵਕਰ ਸਤ੍ਹਾ ਜਾਂ ਪਾਸਵੀਂ ਸਤ੍ਹਾ ਦਾ ਖੇਤਰਫਲ ਪਤਾ ਕਰਨਾ ਸੀ। ਸਿਲੰਡਰ ਦੀ ਵਕਰ ਸਤ੍ਹਾ ਦਾ ਖੇਤਰਫਲ ਆਪਣੇ ਕੋਲ ਆਇਆ ਹੈ 154 ਸੈਂਟੀਮੀਟਰ ਸਕੁਏਅਰ ਅਤੇ ਪਾਸਵੀਂ ਸਤ੍ਹਾ ਦਾ ਖੇਤਰਫਲ ਆਇਆ ਹੈ 196 ਸੈਂਟੀਮੀਟਰ ਸਕੁਏਅਰ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਦੇਖਦੇ ਹਾਂ। ਅਗਲੇ ਪ੍ਰਸ਼ਨ ਵਿੱਚ ਵੀ ਆਪਣੇ ਕੋਲ ਦੋ ਡਾਇਗਰਾਮ ਦਿੱਤੀਆਂ ਹਨ, ਤਿੰਨਾਂ ਦਾ ਆਪਾਂ ਕੀ ਪਤਾ ਕਰਨਾ ਹੈ? ਆਇਤਨ ਪਤਾ ਕਰਨਾ ਹੈ। ਇਹ ਦੋਨੇ ਸ਼ੇਪ ਹੁਣ ਆਪਾਂ ਵੇਖ ਰਹੇ ਹਾਂ, ਕਿਸ ਦੀ ਸ਼ੇਪ ਹੈ ਇਹ? ਬੇਲਣ ਜਾਂ ਸਿਲੰਡਰ ਦੀ ਹੈ। ਪਹਿਲੀ ਡਾਇਗਰਾਮ ਦੇ ਵਿੱਚ ਬੇਲਣ ਦਾ ਅਰਧ ਵਿਆਸ ਕਿੰਨਾ ਹੈ ਆਪਣੇ ਕੋਲ? 7 ਸੈਂਟੀਮੀਟਰ ਹੈ, ਤੇ h ਕਿੰਨੀ ਹੈ ਆਪਣੇ ਕੋਲ? 10 ਸੈਂਟੀਮੀਟਰ ਹੈ। ਹੁਣ ਇਸ ਦਾ ਆਇਤਨ ਪਤਾ ਕਰਨਾ ਹੈ। ਆਪਾਂ ਸਭ ਤੋਂ ਪਹਿਲਾਂ ਲਿਖ ਲਿਆ ਹੈ ਆਧਾਰ ਦਾ ਵਿਆਸ। ਇੱਥੇ ਵਿਆਸ ਨਹੀਂ ਆਏਗਾ, ਇੱਥੇ ਆਏਗਾ ਅਰਧ ਵਿਆਸ, ਕਿਉਂਕਿ ਆਪਣੇ ਡਾਇਗਰਾਮ ਦੇ ਵਿੱਚ ਅਰਧ ਵਿਆਸ ਦਿੱਤਾ ਹੋਇਆ ਹੈ। ਅਰਧ ਵਿਆਸ ਹੈ ਆਪਣੇ ਕੋਲ 7, ਯਾਨੀ r ਆਪਣੇ ਕੋਲ 7 ਆ ਜਾਏਗੀ। ਉਚਾਈ ਕਿੰਨੀ ਹੈ ਆਪਣੇ ਕੋਲ? 10 ਸੈਂਟੀਮੀਟਰ। ਹੁਣ ਸਿਲੰਡਰ ਦਾ ਆਇਤਨ ਕੀ ਹੁੰਦਾ ਹੈ? ਪਾਈ r square h। ਇਹ ਫਾਰਮੂਲਾ ਯਾਦ ਕਰ ਲੈਣਾ ਹੈ। ਪਾਈ ਦਾ ਮੁੱਲ 22/7 ਗੁਣਾ r ਨੂੰ ਦੋ ਵਾਰ ਲਿਖਣਾ ਹੈ, r square. R ਆਪਣੇ ਕੋਲ 7 ਹੈ ਤਾਂ 7 ਗੁਣਾ 7 ਗੁਣਾ h, h ਯਾਨੀ ਉਚਾਈ, ਉਚਾਈ ਕਿੰਨੀ ਹੈ? 10 ਹੈ। ਹੁਣ ਅਗਰ ਇਸ ਨੂੰ ਸੋਲਵ ਕਰੀਏ, 7 ਨਾਲ 7 ਕੱਟਿਆ ਜਾਏਗਾ ਤੇ 22 ਦੀ ਗੁਣਾ 7 ਨਾਲ ਕੀਤੀ, ਕਿੰਨਾ ਆ ਜਾਏਗਾ? 154, ਤੇ 154 ਦੀ ਗੁਣਾ 10 ਨਾਲ ਕੀਤੀ, ਕਿੰਨਾ ਆ ਜਾਏਗਾ? 1540 ਸੈਂਟੀਮੀਟਰ ਕਿਊਬ। ਆਇਤਨ ਹੈ, ਇਸ ਕਰਕੇ ਕਿਊਬ ਲੱਗਾ ਹੈ। ਇਹ ਪਹਿਲੇ ਸਿਲੰਡਰ ਦਾ ਆਇਤਨ ਆ ਗਿਆ। ਹੁਣ ਦੂਸਰੀ ਡਾਇਗਰਾਮ ਦੇ ਵਿੱਚ ਵੀ ਆਪਾਂ ਆਇਤਨ ਪਤਾ ਕਰਨਾ ਹੈ। ਇਹ ਵੀ ਆਪਣੇ ਕੋਲ ਸਿਲੰਡਰ ਹੈ, ਮਗਰ ਇਸ ਵਿੱਚ ਆਪਾਂ ਨੂੰ ਨੀਚੇ ਵਾਲਾ ਖੇਤਰਫਲ ਦਿੱਤਾ ਹੋਇਆ ਹੈ, ਕਿੰਨਾ? 154, ਸਿਰਫ ਉਚਾਈ ਨਾਲ ਐਡ ਕਰਨੀ ਹੈ। ਤਾਂ ਦੂਜੇ ਦੇ ਵਿੱਚ ਫਾਰਮੂਲਾ ਕੀ ਲੱਗ ਜਾਏਗਾ? ਆਧਾਰ ਦਾ ਖੇਤਰਫਲ ਗੁਣਾ ਉਚਾਈ। ਆਧਾਰ ਦਾ ਖੇਤਰਫਲ ਆਪਾਂ ਨੂੰ ਦਿੱਤਾ ਹੋਇਆ 154 ਗੁਣਾ ਉਚਾਈ ਯਾਨੀ 4, 154 ਦੀ ਗੁਣਾ 4 ਨਾਲ ਕੀਤੀ, ਕਿੰਨਾ ਆ ਜਾਏਗਾ? 616 ਮੀਟਰ ਕਿਊਬ। ਪਹਿਲੇ ਦਾ ਆਪਣੇ ਕੋਲ ਆਇਤਨ ਆਇਆ ਹੈ 1540 ਸੈਂਟੀਮੀਟਰ ਕਿਊਬ ਤੇ ਦੂਸਰੇ ਦਾ ਆਇਆ ਹੈ 616 ਮੀਟਰ ਕਿਊਬ। ਅਗਲਾ ਪ੍ਰਸ਼ਨ ਦੇਖਦੇ ਹਾਂ।
ਅਗਲਾ ਹੈ, ਇੱਕ ਵਰਗ ਅਤੇ ਆਇਤਾਕਾਰ ਖੇਤ ਹਨ ਜਿਨ੍ਹਾਂ ਦਾ ਮਾਪ ਚਿੱਤਰ ਅਨੁਸਾਰ ਹੇਠ ਦਿੱਤਾ ਗਿਆ ਹੈ। ਜੇਕਰ ਦੋਵੇਂ ਸਮਾਨ ਪਰਿਮਾਪ ਦੇ ਹਨ ਤਾਂ ਦੋਨਾਂ ਖੇਤ ਦਾ ਖੇਤਰਫਲ ਜ਼ਿਆਦਾ ਹੋਵੇਗਾ ਤੇ ਕਿੰਨਾ ਜ਼ਿਆਦਾ ਹੋਵੇਗਾ? ਹੁਣ ਆਪਾਂ ਨੂੰ ਪਤਾ ਹੈ, ਪਹਿਲੀ ਡਾਇਗਰਾਮ ਆਪਣੇ ਕੋਲ ਵਰਗ ਦੀ ਹੈ ਕਿਉਂਕਿ ਸਾਰੀ ਭੁਜਾਵਾਂ ਇਸ ਵਿੱਚ ਬਰਾਬਰ ਹਨ, ਤੇ ਦੂਸਰੀ ਡਾਇਗਰਾਮ ਆਪਣੇ ਕੋਲ ਆਇਤ ਦੀ ਹੈ, ਇਸ ਵਿੱਚ ਲੰਬਾਈ ਤੇ ਚੌੜਾਈ ਹੈ। ਸਭ ਤੋਂ ਪਹਿਲਾਂ ਆਪਾਂ ਦੋਨਾਂ ਦਾ ਕੀ ਪਤਾ ਕਰਨਾ ਹੈ? ਖੇਤਰਫਲ। ਹੁਣ ਵਰਗ ਦਾ ਖੇਤਰਫਲ ਕੀ ਹੁੰਦਾ ਹੈ ਆਪਣੇ ਕੋਲ? ਭੁਜਾ ਗੁਣਾ ਭੁਜਾ, ਯਾਨੀ 50 ਗੁਣਾ 50, ਤੇ 50 ਗੁਣਾ 50 ਕਿੰਨਾ ਹੋ ਜਾਏਗਾ? 2500 ਮੀਟਰ ਸਕੁਏਅਰ। ਇਹ ਆਪਣੇ ਕੋਲ ਵਰਗ ਦਾ ਖੇਤਰਫਲ ਆ ਗਿਆ ਹੈ। ਦੂਸਰਾ ਆਪਾਂ ਪਤਾ ਕਰਨਾ ਹੈ ਆਇਤ ਦਾ ਖੇਤਰਫਲ, ਤੇ ਆਇਤ ਦਾ ਖੇਤਰਫਲ ਕੀ ਹੁੰਦਾ ਹੈ? ਲੰਬਾਈ ਗੁਣਾ ਚੌੜਾਈ, ਲੰਬਾਈ ਗੁਣਾ ਚੌੜਾਈ। ਲੰਬਾਈ ਆਪਣੇ ਕੋਲ 60 ਤੇ ਚੌੜਾਈ ਕਿੰਨੀ ਹੈ? 40, ਯਾਨੀ 60 ਦੀ ਗੁਣਾ 40 ਨਾਲ ਕਰ ਦੇਣੀ ਹੈ। 60 ਦੀ ਗੁਣਾ 40 ਨਾਲ ਕਰਕੇ ਕਿੰਨਾ ਆ ਜਾਏਗਾ? 2400 ਮੀਟਰ ਸਕੁਏਅਰ। ਆਪਾਂ ਨੂੰ ਕੀ ਪੁੱਛਿਆ ਸੀ ਕਿ ਕਿਸ ਦਾ ਖੇਤਰਫਲ ਜ਼ਿਆਦਾ ਹੋਵੇਗਾ ਤੇ ਕਿੰਨਾ ਜ਼ਿਆਦਾ ਹੋਵੇਗਾ? ਆਪਾਂ ਵੇਖਿਆ ਹੈ ਵਰਗ ਦਾ ਖੇਤਰਫਲ ਕਿੰਨਾ ਆਇਆ ਹੈ? 2500 ਮੀਟਰ ਸਕੁਏਅਰ, ਤੇ ਆਇਤ ਦਾ ਕਿੰਨਾ ਆਇਆ ਹੈ? 2400 ਮੀਟਰ ਸਕੁਏਅਰ। ਇਸ ਕਰਕੇ ਵਰਗ ਦਾ ਖੇਤਰਫਲ ਜ਼ਿਆਦਾ ਹੈ ਤੇ ਕਿੰਨਾ ਜ਼ਿਆਦਾ ਹੈ? 2500 ਵਿੱਚ ਆਪਾਂ 2400 ਮਾਈਨਸ ਕਰ ਦੇਣੇ ਹਨ, ਕਿੰਨਾ ਆ ਜਾਏਗਾ? 100 ਮੀਟਰ ਸਕੁਏਅਰ। ਵਰਗ ਦਾ ਖੇਤਰਫਲ ਜ਼ਿਆਦਾ ਹੈ। ਉਸ ਤੋਂ ਬਾਅਦ ਲਾਸਟ ਕੁਐਸਚਨ ਹੈ ਆਪਣੇ ਕੋਲ। ਇਹ ਇੱਕ ਡਾਇਗਰਾਮ ਦਿੱਤੀ ਹੋਈ ਹੈ, ਇਸ ਵਿੱਚ ਆਪਣੇ ਕੋਲ ਇੱਕ ਪਲਾਟ ਦਾ ਖੇਤਰਫਲ ਦਿੱਤਾ ਹੋਇਆ ਹੈ। ਆ ਪਲਾਟ ਦੀ ਭੁਜਾਵਾਂ ਹਨ ਤੇ ਵਿਚਾਲੇ ਆਪਣੇ ਕੋਲ ਘਰ ਹੈ ਤੇ ਆਸੇ-ਪਾਸੇ ਕੀ ਹੈ? ਇੱਕ ਬਗੀਚਾ ਹੈ। ਆਪਾਂ ਬਗੀਚੇ ਦਾ ਖਰਚ ਪਤਾ ਕਰਨਾ ਹੈ। ਹੁਣ ਇਸ ਨੂੰ ਕਿਵੇਂ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਪਲਾਟ ਦੀ ਲੰਬਾਈ। ਪਲਾਟ ਦੀ ਲੰਬਾਈ ਕਿੰਨੀ ਹੈ? 25 ਹੈ। ਤੇ ਪਲਾਟ ਦੀ ਚੌੜਾਈ, ਚੌੜਾਈ ਵੀ ਕਿੰਨੀ ਹੈ? 25 ਹੈ। ਪਲਾਟ ਦਾ ਖੇਤਰਫਲ ਕਿੰਨਾ ਆ ਗਿਆ? 25 ਗੁਣਾ 25, 625 ਮੀਟਰ ਸਕੁਏਅਰ। ਉਸ ਤੋਂ ਬਾਅਦ ਆਪਾਂ ਵੇਖਣਾ ਹੈ ਘਰ ਦੀ ਲੰਬਾਈ ਤੇ ਚੌੜਾਈ। ਘਰ ਦੀ ਲੰਬਾਈ ਹੈ ਆਪਣੇ ਕੋਲ 20 ਮੀਟਰ ਤੇ ਘਰ ਦੀ ਚੌੜਾਈ ਕਿੰਨੀ ਹੈ? 15 ਮੀਟਰ। ਤੇ ਘਰ ਦਾ ਖੇਤਰਫਲ ਕਿੰਨਾ ਆ ਜਾਏਗਾ? ਲੰਬਾਈ ਗੁਣਾ ਚੌੜਾਈ ਕਰਕੇ 20 ਗੁਣਾ 15, ਕਿੰਨਾ ਆ ਜਾਏਗਾ? 300 ਮੀਟਰ ਸਕੁਏਅਰ। ਮਗਰ ਆਪਾਂ ਬਗੀਚੇ ਦਾ ਖੇਤਰਫਲ ਪਤਾ ਕਰਨਾ ਹੈ ਤਾਂ ਦੋਨਾਂ ਦਾ ਮਾਈਨਸ ਕਰ ਦੇਣਾ ਹੈ। ਪਲਾਟ ਦੇ ਖੇਤਰਫਲ ਵਿੱਚੋਂ ਆਪਾਂ ਘਰ ਦਾ ਖੇਤਰਫਲ ਮਾਈਨਸ ਕਰ ਦੇਣਾ ਹੈ। ਪਲਾਟ ਦਾ ਖੇਤਰਫਲ ਸੀ ਆਪਣੇ ਕੋਲ 625 ਤੇ ਘਰ ਦਾ ਖੇਤਰਫਲ ਸੀ 300। ਬਗੀਚੇ ਦਾ ਖੇਤਰਫਲ ਕਿੰਨਾ ਆ ਜਾਏਗਾ? 625 ਮਾਈਨਸ 300, 325 ਮੀਟਰ ਸਕੁਏਅਰ। ਮਗਰ ਆਪਾਂ ਨੂੰ ਉਹਨਾਂ ਨੇ ਖਰਚ ਪੁੱਛਿਆ ਹੈ ਤੇ ਖਰਚ ਕਿੰਨਾ ਆ ਰਿਹਾ ਹੈ? 60 ਪਰ ਮੀਟਰ ਸਕੁਏਅਰ ਦੇ ਨਾਲ, ਤਾਂ ਆਪਾਂ 60 ਨਾਲ ਗੁਣਾ ਕਰ ਦੇਣੀ ਹੈ। ਇੱਕ ਵਰਗ ਮੀਟਰ ਬਗੀਚਾ ਬਣਾਉਣ ਦਾ ਖਰਚ ਕਿੰਨਾ ਹੈ? 60 ਰੁਪਏ। ਤੇ 325 ਮੀਟਰ ਸਕੁਏਅਰ ਬਗੀਚਾ ਬਣਾਉਣ ਦਾ ਖਰਚ ਕਿੰਨਾ ਆ ਜਾਏਗਾ? 60 ਗੁਣਾ 325, ਆਪਣੇ ਕੋਲ ਫਾਈਨਲ ਆਨਸਰ ਆ ਜਾਏਗਾ 20,100। ਤਾਂ ਇਹ ਸੀ ਆਪਣੇ ਕੋਲ ਅਧਿਆਇ 9 ਦੇ 8ਵੀਂ ਕਲਾਸ ਦੇ ਮੈਥ ਦੇ 6-6 ਨੰਬਰਾਂ ਵਾਲੇ ਪ੍ਰਸ਼ਨ, ਜੋ ਕਿ ਤੁਹਾਨੂੰ ਪੱਕੇ ਪੇਪਰ ਦੇ ਵਿੱਚ ਇੱਕ ਕੁਐਸਚਨ ਇਹਨਾਂ ਦੇ ਵਿੱਚੋਂ ਜ਼ਰੂਰ ਮਿਲੇਗਾ, ਜੋ 11 ਮਾਰਚ 2024 ਨੂੰ ਹੋਣਾ ਹੈ। ਤੇ ਬਾਕੀ ਇੱਕ ਇੱਕ ਨੰਬਰ ਦੇ ਕੁਐਸਚਨ ਲਈ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋ, ਉਸ ਦਾ ਲਿੰਕ ਦਿੱਤਾ ਹੋਇਆ ਹੈ। ਉਹ ਪੇਪਰ ਸਵਾਲ ਵੀ ਕਰਕੇ ਜਾਣੇ ਹਨ, 30 ਨੰਬਰ ਤੁਹਾਡੇ ਉਹ ਵੀ ਪੱਕੇ ਹੋ ਜਾਣਗੇ। ਧੰਨਵਾਦ।